ਸਰ, ਇਹ ਪ੍ਰੈਸ ਕਾਨਫਰੰਸ ਅੱਜ ਕੀਤੀ ਜਾ ਰਹੀ ਹੈ, ਪੂਰਾ ਮਾਮਲਾ ਕੀ ਹੈ ਤੇ ਕਿੰਨੀ ਗ੍ਰਿਫਤਾਰੀ ਹੈ ਕੀਤੀ ਗਈ?
ਜੀ, ਅ, ਇਹ ਇੱਕ ਤਰੀਕ ਦੀ ਗੱਲ ਹੈ ਜੀ, ਇੱਕ ਅਕਤੂਬਰ ਦੀ। ਸਾਨੂੰ ਇਹ ਮਾਮਲਾ ਕੱਲ੍ਹ ਰਿਪੋਰਟ ਹੋਇਆ ਸੀਗਾ ਪੁਲਿਸ ਸਟੇਸ਼ਨ ਸਿਟੀ ਕੁਰਾਲੀ ਦੇ ਕੋਲੇ। ਇਹਦੇ 'ਚ ਇਨਸੀਡੈਂਟ ਇਹ ਹੈ ਕਿ ਇੱਕ ਤਰੀਕ ਨੂੰ ਅ, ਦੁਪਹਿਰੇ ਦੇ ਚਾਰ ਕੁ ਵਜੇ ਦੇ ਕਰੀਬ, ਚਾਰ ਸਵਾ ਚਾਰ ਦੇ ਕਰੀਬ, ਮਦਨ ਮੋਹਨ ਜਿਹੜੇ ਗੁਪਤਾ ਨੇ, ਇਹਨਾਂ ਦਾ ਮੈਡੀਕਲ ਹਾਲ ਹੈਗਾ ਅ, ਕੁਰਾਲੀ ਦੇ ਵਿੱਚ, ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਰਿਸੀਵ ਹੁੰਦੀ ਹੈ, ਜਿਹਦੇ ਵਿੱਚ ਕਾਲਰ ਹੈ ਜੋ ਉਹ ਉਹਨਾਂ ਤੋਂ ਵੀਹ ਲੱਖ ਫਿਰੌਤੀ ਦੀ ਮੰਗ ਕਰਦਾ ਹੈ ਤੇ ਜਿਸ ਤੇ ਜਿਸ ਨੂੰ ਉਹ ਜ਼ਿਆਦਾ ਉਸ ਟਾਈਮ ਸੀਰੀਅਸ ਨਹੀਂ ਲੈਂਦੇ ਹੈਗੇ ਤੇ ਦੁਬਾਰਾ ਉਹਨਾਂ ਨੂੰ ਫੇਰ ਫੋਨ ਆਉਂਦਾ ਤਾਂ ਉਹ ਫੋਨ ਨਹੀਂ ਚੱਕਿਆ ਜਾਂਦਾ। ਇਸ ਡੈਸਪਰੇਸ਼ਨ ਦੇ ਵਿੱਚ ਜਾ ਕੇ ਜਿਹੜਾ ਐਕਿਊਜ਼ਡ ਹੈ, ਉਹ ਰਾਤ ਨੂੰ ਉਹਨਾਂ ਦੇ ਘਰੇ ਇੱਕ ਪਿਸਤੌਲਨੁਮਾ ਚੀਜ਼ ਦੇ ਨਾਲ ਦਰਵਾਜ਼ਾ ਮਰੀਜ਼ ਬਣ ਕੇ ਖਟਖਟਾਉਂਦਾ। ਜਦੋਂ ਉਹਨਾਂ ਦੇ ਘਰ ਦੇ ਬਾਹਰ ਆਉਂਦੇ ਨੇ ਤਾਂ ਉਹ ਦੇਖ ਕੇ ਉੱਥੇ ਡਰ ਪਾਉਣ ਦੀ ਕੋਸ਼ਿਸ਼ ਕਰਕੇ ਉੱਥੋਂ ਨਿਕਲ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਕਾਲ ਕਰਕੇ ਉਹ ਇਸ ਚੀਜ਼ ਲਈ ਥ੍ਰੈਟਨ ਕਰਦੇ ਨੇ ਵੀ ਜਿਹੜੀ ਹੈਗੀ ਹੈ ਕੱਲ੍ਹ ਜਿਹੜੀ ਹੈਗੀ ਹੈ ਦੋ ਤਰੀਕ ਨੂੰ ਚਾਰ ਵਜੇ ਤੱਕ ਆਪਣਾ ਜਿਹੜਾ ਹੈਗਾ ਇਹ ਅ, ਫਿਰੌਤੀ ਦੀ ਅਮਾਉਂਟ ਤਿਆਰ ਰੱਖੋ। ਇਸ ਇਹ ਇਨਸੀਡੈਂਟ ਸਾਡੇ ਧਿਆਨ ਦੇ ਵਿੱਚ ਜਿਹੜਾ ਹੈਗਾ ਕੱਲ੍ਹ ਆਇਆ, ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ immediately F I R lodge ਕੀਤੀ। ਐਫ ਆਈ ਆਰ ਲੌਜ ਕਰਦੇ ਸਾਰ ਅਸੀਂ ਆਪਣਾ ਜਿਹੜਾ ਹੈਗਾ technical analysis and human int ਦੇ ਥਰੂ ਅਸੀਂ ਜਿਹੜਾ ਹੈਗਾ ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਐਕਿਊਜ਼ਡ ਉਹਨੂੰ ਜਿਹੜਾ ਹੈਗਾ ਅਰੈਸਟ ਕਰ ਸਕੇ, ਜਿਹਦਾ ਨਾਮ ਸੀਗਾ ਸੁਖਚੈਨ ਸਿੰਘ। ਇਹ ਉਸ ਟਾਈਮ ਦੇ ਉੱਤੇ ਜੋ ਵੈਸੇ ਜਿਹੜਾ ਹੈਗਾ ਕੁਰਾਲੀ ਦੇ ਕੋਲੇ ਪਿੰਡ ਹੈਗਾ ਨੰਗਲ ਗੜੀਆਂ, ਉੱਥੋਂ ਦਾ ਰਹਿਣ ਵਾਲਾ ਹੈ ਸੁਖਚੈਨ ਸਿੰਘ ਉਰਫ ਜਸ਼ਨ, ਪੁੱਤਰ ਸਵਰਨ ਸਿੰਘ, ਤੇ ਇਹ ਨੰਗਲ ਗੜੀਆਂ ਦਾ ਰਹਿਣ ਵਾਲਾ ਹੈ। ਇਹ ਮੁੰਡਾ ਉਸ ਟਾਈਮ ਸਿਸਵਾਂ ਰੋਡ ਤੋਂ ਅ, ਕੁਰਾਲੀ ਵਾਲੀ ਸਾਈਡ ਸੀਗਾ ਤੇ ਇੱਥੇ ਅਸੀਂ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕਰ ਲਿਆ। ਉਹਦੇ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀਗਾ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੋਂ ਸਾਨੂੰ ਜਿਹੜਾ ਹੈਗਾ ਅੱਗੇ ਦੋ ਹੋਰ ਅਕਿਊਜ਼ਡ ਸੀਗੇ ਜਿਹੜੇ ਉਹ ਹੈਗੇ ਨੇ ਅਮਨ ਪੁੱਤਰ ਸੁਰਿੰਦਰ ਕੁਮਾਰ ਵਾਸੀ ਜਿਹੜਾ ਹੈਗਾ ਇਹ ਵਾਰਡ ਨੰਬਰ ਇੱਕ ਕੋਲੇ ਜਿਹੜਾ ਹੈਗਾ ਕੁਰਾਲੀ ਦਾ, ਐਂਡ ਵਿਸ਼ਾਲ ਉਰਫ ਸ਼ੈਲੀ ਉਰਫ ਸਾਹਿਲ ਪੁੱਤਰ ਕੁਲਵਿੰਦਰ ਸਿੰਘ ਜਿਹੜਾ ਹੈਗਾ ਨੇੜੇ ਗੁੱਗਾ ਮਾੜੀ, ਇਹ ਵੀ ਕੁਰਾਲੀ ਦਾ ਜਿਹੜਾ ਹੈਗਾ ਰਹਿਣ ਵਾਲਾ ਸੀਗਾ। ਇਹ ਦੋਨੋਂ ਮੁੰਡੇ ਜਿਹੜੇ ਹੈਗੇ ਨੇ ਇਹ ਚਾਚੇ ਤਾਏ ਦੇ ਬੇਟੇ ਨੇ, ਆਪਸ 'ਚ ਬ੍ਰਦਰ ਨੇ। ਇਹਨਾਂ ਦੋਨਾਂ ਦੀ ਉਮਰ ਇੱਕੀ ਸਾਲ ਹੈ, ਸੁਖਚੈਨ ਦੀ ਉਮਰ ਜਿਹੜੀ ਹੈਗੀ ਹੈ ਉਹ ਚੌਵੀ ਸਾਲ ਹੈ। ਤੇ ਇਹ ਜਿਹੜੇ ਹੈਗੇ ਨੇ ਉਸ ਤੋਂ ਬਾਅਦ ਅਸੀਂ ਸਿਟੀ ਦੇ ਵਿੱਚ ਹੀ ਇਹ ਆਪਣਾ ਟਿਕਾਣਾ ਬਦਲ ਕੇ ਘਰ ਤੋਂ ਬਾਹਰ ਕੀਤੇ ਸੀਗੇ ਤੇ ਉੱਥੋਂ ਸਾਨੂੰ ਇਹ ਰਾਉਂਡ ਅਪ ਜਿਹੜੇ ਹੈਗੇ ਰਸਤੇ ਦੇ ਵਿੱਚੋਂ ਹੋ ਗਏ।
ਕਿੰਨੀ ਪ੍ਰਾਪਰਟੀ ਜਿਹੜੀ ਅਮਾਉਂਟ ਜਿਹੜੀ ਮੰਗੀ ਗਈ ਸੀ?
ਵੀਹ ਲੱਖ ਦੀ ਫਿਰੌਤੀ ਮੰਗੀ ਗਈ ਸੀ ਜੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਕੋਈ ਗੈਂਗਸਟਰ ਲਿੰਕ ਇਹਨਾਂ ਦਾ ਨਾਲ ਜਾਂ ਕਿਹਨਾਂ ਦੇ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਆਈ ਹੋਵੇ?
ਹਜੇ ਤੱਕ ਜੀ ਕੋਈ ਇਹੋ ਜਿਹਾ ਕਿ ਕਿਸੇ ਹੋਰ ਇਹਦੇ ਗਰੁੱਪ ਦੇ ਨਾਲ ਕੋਈ ਤਾਲੁਕਾਤ ਹੋਵੇ, ਉਹ ਹਜੇ ਤੱਕ ਨਹੀਂ ਸਾਹਮਣੇ ਆਇਆ ਹੈਗਾ ਤੇ ਨਾ ਹੀ ਉਹਦਾ ਕੋਈ ਜ਼ਿਕਰ ਆਇਆ ਮੁਕੱਦਮੇ ਦੇ ਵਿੱਚ ਐਜ਼ ਆਫ now, ਤੇ ਨਾ ਹੀ ਕਾਲਰ ਨੂੰ ਕਿਸੇ ਚੀਜ਼ ਦੀ ਇਹੋ ਜਿਹੀ ਚੀਜ਼ ਆਈ ਸੀਗੀ। ਇਹਨਾਂ ਨੇ ਸਿੱਧੀ ਆਪਣੇ ਐਂਡ ਤੇ ਹੀ ਕਾਲ ਕੀਤੀ ਸੀਗੀ। ਰਹੀ ਕ੍ਰਿਮੀਨਲ ਰਿਕਾਰਡ ਦੀ ਗੱਲ, ਤਾਂ ਇਹਨਾਂ ਦੇ ਵਿੱਚ ਜਿਹੜਾ ਸੁਖਚੈਨ ਸਿੰਘ ਹੈ ਉਹਦੇ ਤੇ ਪਹਿਲਾਂ ਜਿਹੜਾ ਹੈਗਾ ਤਿੰਨ ਸੌ ਸੱਤ ਦੇ ਅੰਦਰ ਐਫ ਆਈ ਆਰ ਲੌਜ ਹੈ, ਅ, ਖਰੜ ਥਾਣੇ ਦੀ ਦੋ ਹਜ਼ਾਰ ਤੇਈ ਦੀ ਐਫ ਆਈ ਆਰ ਹੈ।